आप देख रहे हो Daily Public Live।
ਪਠਾਨਕੋਟ ਦੇ ਨਲਵਾ ਪੁਲ ਦੇ ਨੇੜੇ ਬਿਆਸ ਲਿੰਕ ਦੀ ਸਫਾਈ ਦੇ ਨਾਂ ਤੇ ਮਟੀਰੀਅਲ ਵੇਚਣ ਦੇ ਦੋਸ਼ ਲਾਉਂਦੇ ਹੋਏ ਸਥਾਨਕ ਲੋਕਾਂ ਨੇ ਨਹਿਰੀ ਵਿਭਾਗ ਅਤੇ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ। ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਨਜ਼ਦੀਕੀ ਪਿੰਡਾਂ ਦੇ ਲੋਕਾਂ ਦਾ ਅਤੇ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਨਹਿਰੀ ਵਿਭਾਗ ਵੱਲੋਂ ਬਿਨਾਂ ਕਿਸਾਨਾਂ ਨੂੰ ਕੋਈ ਇਤਲਾਹ ਦਿੱਤੇ ਨਹਿਰ ਦੀ ਸਫਾਈ ਦਾ ਕੰਮ ਦੇ ਨਾਂ ਤੇ ਨਹਿਰ ਵਿੱਚੋਂ ਮਟੀਰੀਅਲ ਆਪਣੇ ਚਹੇਤਿਆਂ ਨੂੰ ਵੇਚਿਆ ਜਾ ਰਿਹਾ ਹੈ, ਜੋ ਕਿ ਸਰਾਸਰ ਨਾਜਾਇਜ਼ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਾਂ ਦੇ ਨੇੜੇ ਕਿਸੇ ਵੀ ਕਿਸਮ ਦੀ ਮਾਈਨਿੰਗ ਨਹੀਂ ਕੀਤੀ ਜਾ ਸਕਦੀ, ਜਦਕਿ ਇਹ ਮਟੀਰੀਅਲ ਦੋ ਪੁਲਾਂ ਦੇ ਵਿਚਕਾਰ ਕੱਢਿਆ ਜਾ ਰਿਹਾ ਹੈ। ਕਿਸਾਨ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਇਸ ਕੰਮ ਦੇ ਕਾਰਨ ਫਸਲਾਂ ਨੂੰ ਪਾਣੀ ਲੱਗਣਾ ਬੰਦ ਹੋ ਗਿਆ, ਲੀਚੀ ਦੀ ਫਸਲ ਉਹਨਾਂ ਦੀ ਬਰਬਾਦ ਹੋਣ ਲੱਗ ਪਈ ਹੈ, ਜਦਕਿ ਸਿੰਚਾਈ ਵਿਭਾਗ ਦੇ ਅਧਿਕਾਰੀਆਂ ਨੂੰ ਉਹਨਾਂ ਨੇ ਬਾਰ-ਬਾਰ ਬੇਨਤੀਆਂ ਕੀਤੀਆਂ ਹਨ, ਪਰ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਬਲਕਿ ਨਹਿਰ ਦੀ ਸਫਾਈ ਦੇ ਨਾਂ ਤੇ ਮਟੀਰੀਅਲ ਕੱਢ ਕੇ ਚਹੇਤਿਆਂ ਨੂੰ ਲਾਭ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਵੱਲੋਂ ਇਸ ਕੰਮ ਨੂੰ ਜਲਦ ਬੰਦ ਨਾ ਕੀਤਾ ਗਿਆ ਤਾਂ ਉਹ ਤਿੱਖਾ ਸੰਘਰਸ਼ ਕਰਨ ਨੂੰ ਮਜਬੂਰ ਹੋਣਗੇ। ਜਦ ਇਸ ਸਬੰਧ ਵਿੱਚ ਸਿੰਚਾਈ ਵਿਭਾਗ ਦੇ ਐਸਡੀਓ ਮੋਹਿਤ ਸਿੰਘ ਨਾਲ ਗੱਲ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨਹਿਰ ਦੀ ਦਸ ਹਜ਼ਾਰ ਕਿਊਸਿਕ ਪਾਣੀ ਸਮਰੱਥਾ ਸੀ, ਜੋ ਸਫਾਈ ਨਾ ਹੋਣ ਕੱਲ ਪੰਜ ਹਜ਼ਾਰ ਹੀ ਰਹਿ ਗਈ ਹੈ, ਜਿਸ ਕਾਰਨ ਸਰਕਾਰ ਦੀ ਹਦਾਇਤਾਂ ਅਨੁਸਾਰ ਟੈਂਡਰ ਲਗਾ ਕੇ ਹੀ ਇਹ ਕੰਮ ਕੀਤਾ ਜਾ ਰਿਹਾ ਅਤੇ ਇਸ ਦੇ ਮਟੀਰੀਅਲ ਨੂੰ ਗਿਆਰਾਂ ਰੁਪਏ ਪੰਜੀ ਪੈਸੇ ਦੇ ਹਿਸਾਬ ਨਾਲ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹ ਸਾਰੇ ਨਿਯਮ ਫਾਲੋ ਕਰ ਰਹੇ ਹਨ।
ਮੈਂ ਇੱਥੋਂ ਦਾ ਸਥਾਨੀ ਨਿਵਾਸੀ ਹਾਂ ਜੀ, ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ। ਸਮੱਸਿਆ ਇਹ ਹੈ ਕਿ ਇਹ ਡੀਸਿਲਟਿੰਗ ਦੀ ਆੜ 'ਚ ਇਹ ਨਾਜਾਇਜ਼ ਮਾਈਨਿੰਗ ਕਰ ਰਹੇ ਨੇ ਇੱਥੇ, ਔਰ ਜਿਹੜਾ ਡੀਸਿਲਟਿੰਗ ਦਾ ਮਟੀਰੀਅਲ ਹੈ ਜੇ ਐਜ਼ ਪਰ ਦੀ ਸਟੇਟ ਪਾਲਿਸੀ ਇਹ ਇਹ- ਇਹਨੂੰ ਕਮਰਸ਼ੀਅਲ ਯੂਜ਼ ਨਹੀਂ ਕਰ ਸਕਦੇ, ਵੇਚ ਨਹੀਂ ਸਕਦੇ। ਇਹ ਜਦ ਕਿ ਤੁਹਾਡੇ ਸਾਹਮਣੇ ਇਹ ਟਿੱਪਰ ਖੜੇ ਨੇ, ਇਹ ਪ੍ਰਾਈਵੇਟ ਇੱਥੇ ਕ੍ਰਸ਼ਰ ਹੈ, ਉਹਨੂੰ ਮਾਲ ਵੇਚ ਰਹੇ ਨੇ। ਕੋਈ ਇਹ ਸਾਈਟ ਪਲਾਨ ਨਹੀਂ ਹੈਗਾ ਇਹਦਾ, ਸ- ਜਿਹੜੇ ਜੇ ਡੀਐਸਆਰਸੀ ਦੀ ਨੋਟੀਫਾਈਡ ਨਹੀਂ ਹੈਗੀ ਇਹ ਸਾਈਟ, ਨਾ ਇਹਦਾ ਕੋਈ ਈਸੀ ਹੋਈ ਦੀ ਹੈ, ਤੇ ਇਹ ਕਮਰਸ਼ੀਅਲੀ ਜਿਹੜਾ ਨਾ ਉਹਨੂੰ ਅਹ, ਵੇਚ ਰਹੇ ਨੇ ਮਾਲ ਨੂੰ, ਜਿਹੜਾ ਕਿ ਬਿਲਕੁਲ ਗੈਰ ਕਾਨੂੰਨੀ ਹੈ ਔਰ ਅ, ਮਿਲੀ ਭਗਤ ਹੈ ਇਹ ਸਰਕਾਰੀ ਅਫਸਰਾਂ ਦੀ ਪ੍ਰਾਈਵੇਟ ਪਾਰਟੀਆਂ ਨਾਲ।
ਜਿਵੇਂ ਕਿਸਾਨਾਂ ਨੂੰ ਨੁਕਸਾਨ ਹੋ ਰਿਹਾ, ਉਸ ਬਾਰੇ ਕੀ ਕਹਿਣਾ ਚਾਹੁੰਦੇ?
ਕਿਸਾਨਾਂ ਨੂੰ ਨੁਕਸਾਨ ਅੱਜ ਦਾ ਨਹੀਂ ਹੋ ਰਿਹਾ ਜੀ। ਇਹ ਇਹ ਜਦੋਂ ਨੈਸ਼ਨਲ ਹਾਈਵੇ ਬਣਿਆ ਹੈ, ਫੋਰ ਲੇਨ ਹੋਇਆ ਹੈ, ਉਦੋਂ ਇੱਥੇ ਇੱਕ ਨਾ ਚੈੱਕ ਡੈਮ ਟਾਈਪ ਬਣਿਆ ਸੀ, ਜਿਹੜਾ ਉਹ ਬੈਰੀਅਰ ਬਣਾਉਂਦਾ ਸੀ ਤੇ ਪਾਣੀ ਰੁਕਦਾ ਸੀ ਤੇ ਉਹ ਪਿਛਲੇ ਜਿਹੜਾ ਨਾਲਾ ਹੈ ਉਹਦੇ 'ਚ ਉਹ ਅਹ, ਪਾਣੀ ਚੜਦਾ ਸੀਗਾ। ਉਹ ਤੋੜ ਗਏ ਕਿਉਂਕਿ ਉਹਨਾਂ ਨੇ ਪੁਲ ਦੇ ਪਿੱਲਰ ਬਣਾਉਣੇ ਸੀ। ਉਹ ਦੋ ਹਜ਼ਾਰ ਅੱਠ ਦੇ ਉਹਨਾਂ ਤੋੜੇ। ਇਹ ਦਸ ਤੋਂ ਕੋਰਸਪੋਂਡੈਂਸ ਕਰ ਰਹੀ ਹੈ ਸਾਰੀ ਟੀਮ ਇਸ ਮਹਿਕਮੇ ਨਾਲ। ਇਹਨਾਂ ਨੇ ਉਹਨੂੰ ਰੀਕਨਸਟੀਟਿਊਟ, ਉਹਨੂੰ ਅਹ, ਰੀ ਨਹੀਂ ਕੀਤਾ, ਦੁਬਾਰਾ ਬਣਾਇਆ ਨਹੀਂ ਉਹਨੂੰ। ਉਲਟਾ ਉਸ ਤੋਂ ਬਾਅਦ ਚਾਰ ਵਾਰੀ ਇਹਨਾਂ ਡੀਸਿਲਟਿੰਗ ਕਰ ਲਈ ਆ। ਉਹ ਡੀਸਿਲਟਿੰਗ ਦਾ ਮਾਲ ਕਿੱਥੇ ਗਿਆ, ਕਿਹਨੂੰ ਵੇਚਿਆ, ਕੋਈ ਰਿਕਾਰਡ ਨਹੀਂ ਹੈਗਾ। ਤੇ ਹੁਣ ਤੁਹਾਡੇ ਸਾਹਮਣੇ ਆ ਦੇਖੋ, ਫਿਰ ਡੀਸਿਲਟਿੰਗ ਕਰ ਰਹੇ ਨੇ।
ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਕਿ ਅਸੀਂ ਇੱਕ ਮੰਗ ਪੱਤਰ ਐਸਡੀਓ ਇਰੀਗੇਸ਼ਨ ਨੂੰ ਦਿੱਤਾ ਸੀ ਤੇ ਉਹਨਾਂ ਨੂੰ ਇਹ ਬੇਨਤੀ ਕੀਤੀ ਸੀ ਕਿ ਇਹ ਡੀਸਿਲਟਿੰਗ ਦੀ ਆੜ 'ਚ ਨਜਾਇਜ਼ ਮਾਈਨਿੰਗ ਨਾ ਕੀਤੀ ਜਾਏ, ਜਦਕਿ ਕਿਸਾਨਾਂ ਦੇ ਜਿਹੜਾ ਬੰਦ ਪਏ ਨਾਲੇ ਨੇ ਉਹ ਸਫਾਈ ਕਰਾਇਆ ਜਾਣ। ਤੇ ਉਹ ਕਹਿੰਦੇ ਜੀ ਤੁਸੀਂ ਤੁਸੀਂ ਜਿਹੜਾ ਨਹਿਰ ਕੰਢੇ ਪਾਰਕ ਬਣਾਇਆ, ਤੁਸੀਂ ਆ- ਆ- ਉਹਦੀ ਪਰਮਿਸ਼ਨ ਲਈ ਹੈ?
ਜਿਹੜਾ ਇੱਕ public interest Government of Punjab ਨੇ ਇੱਕ ਪਾਰਕ ਬਣਾਤਾ, ਝਾੜੀਆਂ ਸਾਫ਼ ਕਰਕੇ ਉੱਥੇ ਝੂਲੇ ਲਾਤੇ ਜਾਂ ਯੋਗਾ ਦੀ ਉਹ ਅਹ, ਕਰਨ ਨੂੰ ਲੋਕਾਂ ਨੂੰ ਅਹ, ਸਹੂਲਤ ਦੇਤੀ, ਉਹ ਉਹਦੇ ਲਈ ਸਾਨੂੰ ਐਸਡੀਓ ਸਾਹਿਬ ਐਨਓਸੀ ਮੰਗ ਰਹੇ ਨੇ ਸਾਡੇ ਕੋਲੋਂ।
ਕੀ ਨਾਮ ਹੈ ਐਸਡੀਓ ਸਾਹਿਬ?
ਐਸਡੀਓ ਸਾਹਿਬ ਇਹ ਮਲਕਪੁਰ ਬਹਿੰਦੇ, ਮੈਨੂੰ ਨਾਂ ਨਹੀਂ ਪਤਾ ਜੀ ਉਹਦਾ। ਮੋਹਿਤ। ਹਾਂ, ਅਸੀਂ ਕੋਈ ਵੀਹ ਪੱਚੀ ਲੋਕ ਰਿਪਰੈਜ਼ੈਂਟੇਸ਼ਨ ਲੈ ਕੇ ਗਏ ਸੀ, ਉਹ ਬਜਾਏ ਕਿ ਇਹਦੀ ਪਰਮਿਸ਼ਨ ਸਾਨੂੰ ਦੱਸਣ ਦੇ, ਉਹ ਸਾਡੇ ਕੋਲੋਂ ਪਾਰਕ ਦੀ ਐਨਓਸੀ ਮੰਗ ਰਹੇ।
ਜਿਹੜੇ ਅਧਿਕਾਰੀ ਇੱਥੇ ਪਹੁੰਚੇ ਨੇ, ਤੁਹਾਡੀ ਸਮੱਸਿਆ ਸੁਣਨ ਪਹੁੰਚੇ ਨੇ ਜੀ, ਕਿੱਦਾਂ?
ਨਾ ਨਾ ਜੀ, ਇਹ ਤੇ ਉਹਨਾਂ ਨੂੰ ਐਂਟਰਟੇਨ ਕਰ ਰਹੇ ਨੇ ਪ੍ਰਾਈਵੇਟ ਠੇਕੇਦਾਰ ਨੂੰ।
ਜੀ।
ਉਹਦੀ ਪ੍ਰੋਟੈਕਸ਼ਨ ਚ ਆਏ ਨੇ ਕਿ ਤੂੰ ਆਪਣਾ ਕੰਮ ਦਿਨ ਰਾਤ ਕਰੀ ਜਾ ਇੱਥੇ।
ਠੀਕ ਹੈ।
ਸਰ, ਕੀ ਨਾਮ ਹੈ ਜੀ ਆਪਣਾ?
ਮੈਂ ਜੋਗਿੰਦਰ ਸਿੰਘ ਜੀ।
ਕੀ ਕਹਿਣਾ ਚਾਹੋਗੇ ਜਿਹੜੀ ਇਹ
ਕਿਸਾਨ ਆ ਮੈਂ। ਸਾਨੂੰ ਨਾ ਪਾਣੀ ਦੀ ਬਹੁਤ ਪ੍ਰੋਬਲਮ ਆ। ਸਾਡੇ ਇਹ ਜਿਹੜਾ ਪਾਣੀ ਹੈ ਨਾ, ਪੰਜ ਪਿੰਡਾਂ ਨੂੰ ਲੱਗਿਆ ਦਾ। ਇਸ ਲਈ ਪੰਜਾਬ ਸਰਕਾਰ ਕਹਿੰਦੀ ਹੈ ਜੂਨ ਮਹੀਨੇ ਝੋਨਾ ਲਾਓ, ਲੇਕਿਨ ਇਹ ਪਨੀਰੀ ਕਿੱਦਾਂ ਲਾਈਏ? ਇਸ ਵਾਰੀ ਪਾਣੀ ਘੱਟ ਆਉਣ ਦੇ ਨਾਲ ਪੰਜ ਪੰਜ ਛੇ ਛੇ ਕੁਇੰਟਲ ਕਿੱਲੇ ਦਾ ਝਾੜ ਵੀ ਘੱਟ ਨਿਕਲਿਆ। ਬਾਕੀ ਬਾਗਬਾਨੀ ਸਾਡੇ ਲੀਚੀ ਦੀ ਬਹੁਤ ਜ਼ਿਆਦਾ ਇੱਧਰ ਹੈ, ਇਸ ਕਾਰਨ ਲੀਚੀਆਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ ਕਿਉਂਕਿ ਸੁੱਕ ਰਹੀਆਂ। ਪਾਣੀ ਮਿਲੇਗਾ ਤੇ ਲੀਚੀ ਹੋਏਗੀ। ਸਾਡੇ ਤੇ ਤਾਂ ਕਰੋੜਾਂ ਦੀਆਂ ਜ਼ਮੀਨਾਂ ਜਿਹੜੀਆਂ ਨਾ ਬੰਜਰ ਹੋ ਗਈਆਂ। ਇਹ ਚਾਰ ਪੰਜ ਪਿੰਡ ਆ ਜਿਹੜੇ ਬੰਜਰ ਦੀ ਕੰਗਾਰ ਦੇ ਉੱਪਰ ਚ।
ਸਰ, ਪੁਲਾਂ ਦੇ ਨਜ਼ਦੀਕ ਵੈਸੇ ਵੀ ਸਰਕਾਰਾਂ ਮਨਾ ਕਰਦੀਆਂ ਕਿ ਮਾਈਨਿੰਗ ਜਿਹੜੀ ਹੈ ਨਹੀਂ ਹੋਣੀ ਚਾਹੀਦੀ।
ਹਾਂਜੀ ਹਾਂਜੀ, ਪਰ ਸਰਕਾਰ ਨਾਲ ਹੋ ਕੇ ਕਰਾ ਰਹੀ ਹੈ, ਸਰਕਾਰ ਨਾਲ ਹੋ ਕੇ ਕਰਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਭਾਈ, ਮੇਰਾ ਨਾਮ ਅਮਨਦੀਪ ਸਿੰਘ ਹੈ।
ਸਮੱਸਿਆ ਆ ਰਹੀ ਭਾਜੀ?
ਸਮੱਸਿਆ ਭਾਜੀ ਇਹ ਹੈ ਕਿ ਦੇਖੋ, ਸਾਡੇ ਲੀਚੀ ਦੇ ਬਾਗ ਨੇ, ਅੰਬ ਦੇ ਬਾਗ ਨੇ, ਹਨਾ, ਠੀਕ ਹੈ ਜੀ। ਤੇ ਪਾਣੀ ਦੀ ਇਸ ਵੇਲੇ ਸਭ ਤੋਂ ਵੱਧ ਲੋੜ ਹੁੰਦੀ ਹੈ ਇਸ ਮਹੀਨੇ, ਤੇ ਸਭ ਤੋਂ ਵੱਧ ਪ੍ਰੋਡਕਸ਼ਨ ਸਾਡੇ ਇੱਧਰ ਜਮਾਲਪੁਰ ਦੇ ਲੀਚੀ ਦੀ ਹੁੰਦੀ ਹੈ, ਠੀਕ ਹੈ। ਤੇ ਸਾਨੂੰ ਜੇ ਹੁਣ ਹੀ ਪਾਣੀ ਨਾ ਮਿਲੇ, ਬਾਅਦ 'ਚ ਅਸੀਂ ਪਾਣੀ ਕੀ ਕਰਨਾ? ਆਪੇ ਸਰਕਾਰ ਇੱਕ ਪਾਸੇ ਕਹਿੰਦੀ ਹੈ ਨਹਿਰਾਂ ਦਾ ਪਾਣੀ ਯੂਜ਼ ਕਰੋ, ਮੋਟਰਾਂ ਨਾ ਚਲਾਓ, ਤੇ ਇੱਕ ਪਾਸੇ ਸਾਨੂੰ ਨਹਿਰਾਂ ਦੇ ਪਾਣੀ ਦੀ ਸਪਲਾਈ ਨਹੀਂ ਮਿਲਦੀ। ਅਸੀਂ ਕੀ ਕਰੀਏ? ਸਾਡਾ ਅਹ, ਉਹ ਖਰਾਬ ਹੋ ਰਿਹਾ ਫਰੂਟ, ਤੇ ਇਹਦਾ ਹਰਜਾਨਾ ਕੌਣ ਲਊਗਾ ਸਾਨੂੰ?
ਅਧਿਕਾਰੀ ਪਹੁੰਚੇ ਨੇ ਮੌਕੇ ਤੇ, ਕੀ ਕਹਿੰਦੇ ਫਿਰ?
ਕੋਈ ਸੁਣਵਾਈ ਨਹੀਂ ਹੈ ਜੀ, ਕੋਈ ਸੁਣਵਾਈ ਨਹੀਂ ਹੈ। ਅੱਜ ਦੀ ਨਹੀਂ ਹੋਈ ਹੈ, ਬੜੇ ਦਿਨ ਹੋ ਗਏ, ਐਪਲੀਕੇਸ਼ਨ ਵੀ ਦੇ ਕੇ ਆਏ ਆ, ਕੋਈ ਸੁਣਵਾਈ ਨਹੀਂ ਹੋਣੀ ਸਾਡੀ, ਬਸ।
ਦੇਖੋ ਜੀ, ਇਹ ਜਿਹੜੀ ਕਨਾਲ ਹੈਗੀ ਐਮਪੀਨੀ ਕਨਾਲ ਹੈ, ਇਹਦੀ ਕਪੈਸਿਟੀ ਜਿਹੜੀ ਹੈ ਦਸ ਹਜ਼ਾਰ ਕਿਊਸਿਕ ਹੈ ਤੇ ਪ੍ਰੈਜ਼ੈਂਟਲੀ ਪ੍ਰੈਜ਼ੈਂਟਲੀ ਜਿਹੜੀ ਹੈਗਾ ਅਸੀਂ ਬਸ ਪੰਜ ਹਜ਼ਾਰ ਕਿਊਸਿਕ ਚਲਾ ਪਾ ਰਹੇ ਹਾਂ ਤੇ ਇਹਨੂੰ ਪੂਰੀ ਕਪੈਸਿਟੀ ਨਾਲ ਚਲਾਉਣ ਵਾਸਤੇ ਅਸੀਂ ਸਫਾਈ ਕਰਾ ਰਹੇ ਹਾਂ।
ਸਰ, ਸਰਕਾਰਾਂ ਵੱਲੋਂ ਅਹ, ਜਿਹੜੇ ਮਾਈਨਿੰਗ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ, ਉਸ ਤੋਂ ਪਹਿਲੇ ਜਿਹੜੇ ਪੁਲ ਜਿਹੜੇ ਆ ਉਹ ਸੇਫ ਕੀਤੇ ਜਾਂਦੇ ਹੈਗੇ ਨੇ, ਔਰ ਇਹ ਜਿਹੜੇ ਆ ਹਾਈਵੇ ਤੇ ਵੀ ਪੁਲ ਹੈਗਾ ਔਰ ਜਿਹੜਾ ਲਿੰਕ ਨਹਿਰ ਦਾ ਵੀ ਪੁਲ ਹੈ, ਉਹਦੇ ਵਿਚਕਾਰ ਜਿਹੜੀ ਕੀਤੀ ਜਾ ਰਹੀ, ਪੁਲਾਂ ਨੂੰ ਨੁਕਸਾਨ ਹੋਏਗਾ ਜੀ?
ਜੀ ਦੇਖੋ ਜੀ, ਇਹਦੇ ਵਿੱਚ ਜੋ ਵੀ ਗਵਰਨਮੈਂਟ ਦੇ ਡਿਊ ਪ੍ਰੋਸੈਸਿਸ ਹੈਗੇ ਆ, ਜੋ ਵੀ ਐਸਓਪੀ ਹੈਗੀ ਹੈ, ਅਸੀਂ ਸਾਰੀ ਫੋਲੋ ਕਰ ਰਹੇ ਹਾਂ ਤੇ ਬ੍ਰਿਜ ਤੋਂ ਥੋੜਾ ਜਿਹਾ ਡਾਊਨਸਟ੍ਰੀਮ ਸਾਈਡ ਤੇ ਅਸੀਂ ਕਰਦੇ ਹਾਂ ਸਫਾਈ।
ਸਾਨੂੰ ਲੋਕਾਂ ਦਾ ਰੋਕ ਹੈ ਕਿ ਇੱਕ ਪਰਸਨਲ ਬੰਦੇ ਨੂੰ ਫਾਇਦਾ ਪਹੁੰਚਾਉਣ ਵਾਸਤੇ ਇਹ ਕੀਤਾ ਜਾ ਰਿਹਾ।
ਨਹੀਂ ਜੀ, ਇਦਾਂ ਕੁਛ ਨਹੀਂ।
ਸਰ, ਜਿਹੜਾ ਮਟੀਰੀਅਲ ਨਿਕਲਿਆ ਜਾ ਰਿਹਾ, ਉਹਨੂੰ ਕਿਸ ਯੂਜ਼ 'ਚ ਲਿਆਂਦਾ ਜਾਏਗਾ?
ਉਹਨੂੰ ਦੇਖੋ, ਅਸੀਂ ਤੇ ਮਟੀਰੀਅਲ ਜਿਹੜਾ ਹੈਗਾ ਇੱਕ ਹਿਸਾਬ ਦਾ ਗਿਆਰਾਂ ਰੁਪਏ ਤੇ ਪੱਚੀ ਪੈਸੇ ਤੇ ਉਹਨੂੰ ਦੇਣਾ ਕੰਸਾਈਨੀ ਨੂੰ, ਅੱਗੇ ਜੋ ਕੁਛ ਮਰਜ਼ੀ ਕਰੇ।
ਸਰ, ਆਕਸ਼ਨ ਹੋਈ ਸੀਗੀ ਇਹਦੀ ਪਹਿਲੇ?
ਇਹ ਪ੍ਰੋਪਰ ਟੈਂਡਰ ਲੱਗਾ ਇਹਦਾ।
ਪੀਸੀ ਹੋਈ ਹੈ ਜੀ?
ਹਾਂਜੀ।
ਪੀਸੀ ਹੋਈ ਹੈ?
ਨਹੀਂ, ਇਸ ਚੀਜ਼ ਜੋ ਵੀ ਗਵਰਨਮੈਂਟ ਦੇ ਪ੍ਰੋਸੈਸਿਸ ਹੈਗੇ ਆ, ਸਾਰੇ ਡਿਊ ਅਸੀਂ ਫੋਲੋ ਕੀਤੇ।
ਕਿਹੜੀ ਕੰਪਨੀ ਹੈ ਜਿਹੜੀ ਕਰ ਕਰਵਾ
ਇਹ ਮਾਝਾ ਕੰਪਨੀ ਦੇ।
ਕਾਫੀ ਕਿਸਾਨਾਂ ਨੂੰ ਨੁਕਸਾਨ ਹੈਗਾ ਇਸ ਚੀਜ਼ ਦੇ ਨਾਲ।
ਨਹੀਂ ਜੀ, ਨੁਕਸਾਨ ਕਿਸੇ ਨੂੰ ਨਹੀਂ ਹੈਗਾ।
ਪਾਣੀ ਦੀ ਵੀ ਕਿੱਲਤ ਹੈਗੀ ਹੈ, ਸਾਰੇ ਕਿਸਾਨ।
ਬਾਗ ਸੁੱਕੇ ਗਏ, ਪਾਣੀ ਬੰਦ।
ਨਹੀਂ
ਹੁਣ ਪਨੀਰੀ ਲਾਣੀ ਹੈ, ਕਿੱਥੋਂ ਲਾਣੀ ਹੈ?
ਨਹੀਂ, ਦੇਖੋ ਜੀ, ਜਿਹੜੀ ਪਹਿਲਾਂ ਮੇਰੀ ਸੁਣ ਲਓ ਇੱਕ ਵਾਰੀ, ਜਿਹੜੀ ਪ੍ਰੈਜ਼ੈਂਟ ਜਿਹੜੀ ਕਨਾਲ ਹੈਗੀ ਹੈ ਨਾ, ਇਹ ਦਸ ਹਜ਼ਾਰ ਕਿਊਸਿਕ ਕਪੈਸਿਟੀ ਹੈ। ਅਸੀਂ ਪੂਰਾ ਚਲਾ ਨਹੀਂ ਪਾ ਰਹੇ ਸੀ। ਅਸੀਂ ਪੂਰਾ ਚਲਾਉਣ ਵਾਸਤੇ ਸੀਨਾ ਵਾਸਤੇ ਹੀ ਕਰ ਰਹੇ ਹਾਂ ਕੰਮ ਸਾਰਾ।
ਸਰ, ਲੰਬੇ ਸਮੇਂ ਤੋਂ ਦਿੱਕਤ ਹੈਗੀ ਆ। ਸਾਨੂੰ ਲੋਕਾਂ ਦਾ ਕਹਿਣਾ ਕਿ ਬਾਰ-ਬਾਰ ਤੁਹਾਡੇ ਕੋਲ ਗਏ ਆ, ਕੋਈ ਹੱਲ ਨਹੀਂ ਹੋਇਆ।
ਨਹੀਂ, ਕੀ ਨਹੀਂ ਹੱਲ ਹੋਇਆ ਦੱਸੋ?
ਪਾਣੀ ਨਹੀਂ ਪਹੁੰਚ ਪਾ ਰਿਹਾ।
ਨਹੀਂ ਨਹੀਂ
ਅੱਗੇ ਰਜੋਆ ਜਿਹੜਾ ਸਾਰਾ ਬੰਦ ਹੈ, ਅੱਗੇ ਰਜੋਆ ਸਾਰਾ ਬੰਦ ਹੈ ਬਿਲਕੁਲ।
ਮੈਂ ਕਹਿ ਰਿਹਾ ਦੋ ਹਜ਼ਾਰ ਅੱਠ ਤੋਂ ਬਾਅਦ
ਉਹਦਾ ਕੀ ਹੈ? ਉਹਦਾ ਕੋਈ ਮਸਲਾ ਹੀ ਹੱਲ ਨਹੀਂ ਹੈ ਰਜੋਏ ਦਾ।
ਉਹਨੇ ਦੇਖ ਲੈਂਦੇ ਅਸੀਂ, ਜਿਹੜਾ ਦਿਖਾ ਦਿਓ।
ਸਾਰੇ ਨਾਲੇ ਨਿਕਲ ਗਏ ਆ, ਕਿਆ ਆਖਦੇ ਕਿ ਆਲ ਆਲ ਇੰਡੀਆ ਦੇ ਵਿੱਚ ਨਾਲੇ ਨਿਕਲਦੇ ਪਏ ਆ। ਇਹਦੀ ਇਹਦੀ ਕੋਈ ਸੁਣਵਾਈ ਨਹੀਂ ਹੈ।
ਇੰਨਾ ਕੰਮ ਨਾ ਕੋਈ ਨੂੰ ਚੈੱਕ ਕਰਨਾ ਤਾਂ ਨਾ ਕੋਈ ਨੂੰ ਦੇਖਦਾ ਆ।
ਜਿਹੜੀ ਠੋਕਰ ਟੁੱਟੀ ਹੈ, ਟੁੱਟੀ ਹੈ ਤੇ ਉਹ ਵੀ ਬਿਲਕੁਲ ਹੈ ਨਹੀਂ।
ਦੇਖੋ ਜੀ,
ਸਰ, ਇਹ ਦਿਨ ਨੇ ਪਾਣੀ ਲਾਉਣ ਦੇ ਕੱਲ ਮੈਂ ਹੀ
ਨਹੀਂ, ਫਿਰ ਜਿੱਥੇ ਜਿਹੜਾ ਤੁਹਾਡਾ ਨਲਵਾ
ਸਾਲ ਹੋ ਗਿਆ ਕਿ ਆਖਦੇ ਕਿ ਜਿਸ ਟਾਈਮ ਕਣਕ ਦੀ ਬਿਜਾਈ ਹੋਈ ਹੈ, ਉਹਦੇ ਬਾਅਦ ਪਾਣੀ ਆਇਆ ਹੀ ਨਹੀਂ। ਜ਼ਿਮੀਂਦਾਰਾਂ ਨੂੰ ਪਾਣੀ ਮਿਲਿਆ ਹੀ ਨਹੀਂ। ਇੱਕ ਨੇ ਇੱਕ ਇੱਕ ਪਾਣੀ ਨਹੀਂ ਲਾਇਆ ਫਸਲ ਨੂੰ, ਤਾਂ ਸਾਰੀਆਂ ਕਣਕਾਂ ਜਿਹੜੀਆਂ ਸੁੱਕ ਗਈਆਂ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਪਾਣੀ
ਹੈਗੀ ਹੈ, ਪੁੱਛ ਲਓ ਸਾਰੇ ਕਿਸਾਨ ਨੂੰ ਜਾ ਕੇ, ਦੇਖ ਲਓ ਜਾ ਕੇ ਮੰਡੀਆਂ ਦੇ ਵਿੱਚ ਐਵਰੇਜ ਦੇਖ ਲਓ।
ਨਹੀਂ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਸਰ, ਇਹ ਗੱਲ ਹੈਗੀ ਹੈ, ਤਾਈ
ਇਕੱਠੇ ਹੋਏ ਸਰ ਇੱਥੇ।
ਪਰਮਿਸ਼ਨ ਹੈਗੀ।
ਸਾਡਾ ਜ਼ਿਮੀਂਦਾਰਾਂ ਦਾ ਮਸਲਾ ਹੱਲ ਕਰੋ, ਬਾਕੀ ਜੋ-
ਠੋਕਰ ਬਣਾਓ ਪਾਣੀ।